ਸਾਰੀਆਂ ਦਾ ਦੜਾ ਮੱਕਾ।
ਟੁੱਕ ਲੱਖ ਲੈਣਾ ਇਹ ਬੋਲ ਸਿੱਧੇ।
ਹਾਂ, ਸਿੱਧਾ ਹੀ।
8 ਲੱਖ ਦੀਆਂ ਦੇ ਦੇ ਸਾਰੀਆਂ ਬੱਚਾ ਬੱਚਾ।
ਘਰੋਂ 12 ਮਹੀਨਿਆਂ ਨੂੰ ਇੱਕ ਵੀ ਨਹੀਂ ਛੱਡ ਕੇ ਆਏ। ਇੱਕ ਕੀ ਕਰਾਂ ਮੈਂ, ਨਾਲ ਜਾਣੀ ਹੈ।
ਦੱਸ ਦੇ ਵੀ।
2 ਲੱਖ ਦੇ ਦਿੰਦੇ ਆ।
ਐਂ ਤਾਂ ਡੂਢ ਦੇ।
ਯਾਰ ਉਹ ਹੀ ਲਾ ਜਾਣਾ।
ਵਧੀਆ। 3 ਲੱਖ ਰੁਪਈਆ ਦਿੰਦੇ ਆ। ਆ ਫੜ ਸਾਈ ਇਹ ਦੇਣੀਆਂ ਕੋਈ ਨਾ ਬਸ ਹੈ। ਆ ਜਾ ਉਰੇ ਲਾ ਫੜ।
ਆਲਾ ਫੜ।
ਲਾ ਫੜ।
ਕੀ ਹੋ ਗਿਆ?
ਚਲੋ ਚਲੋ।
ਲੈ।
ਇਹ ਬਾਦਰਾ ਬੱਕਰੇ ਦਾ ਲੱਗਿਆ ਸੀ ਦੋਨਾਂ ਦਾ ਨਾ ਕਾਲੇ ਦਾ ਤੇ ਇਹਦਾ।
ਫਿਰ 2 ਲੱਖ ਵੇਚ ਦਿੰਦਾ।
ਉਹ ਤਾਂ ਦੇਖ ਲੈਣ ਦਾ ਕੁਛ ਲੱਗਿਆ, ਹੁਣ ਦੜੇ ਦਾ ਮੁੱਲ ਹੈ।
ਹੁਣ ਤਾਂ ਸਾਰੇ ਕਾਸੇ ਦਾ ਆ ਗਿਆ।
ਤਾਂ ਮਰੀ ਤਕੜੀਆਂ ਵਿੱਚ ਆ
ਇਹ ਨਾ ਦਿਓ, ਤੇਰੀ ਮਰਜ਼ੀ ਹੈ।
ਹਾਂ, ਉਹ ਤੇਰਾ ਮਾਲ।
ਤੇਰੀ ਚੀਜ਼ ਹੈ।
ਲੱਖ ਲਾਤਾ ਪੂਰਾ ਸੀ ਹੁਣ।
ਆ ਫੜ, ਇਹ ਦੇਣੀਆਂ ਫਿਰ ਦੇਖ ਲੈ। ਹੋਰ 3 ਲੱਖ।
ਹਾਂ, ਕਿੰਨੇ ਦੀਆਂ?
3 ਲੱਖ ਦੀਆਂ।
ਨਹੀਂ।
ਹੋਰ ਫਿਰ?
ਜਮਾ ਮਾਲ ਮੁੱਲ ਲਾਇਆ ਤੈਨੂੰ ਜਾਇਜ਼।
7.5 ਲੱਖ ਦੀਆਂ ਪਾਉਣੀਆਂ ਤਾਂ ਫੜ।
ਤਾਂ ਹੋਰ ਲੈ ਲੈ 10,000 ਯਾਰ।
1000 ਨਾਲ ਤਾਂ ਕੀ ਹੁੰਦਾ?
ਕਰ 3.5 ਜਾਂ 3.5 ਦੀਆਂ ਦੇ ਬਾਈ।
ਕਰੜਾ ਯਾਰ ਕੇਸ।
ਨਾ ਕੁਛ ਨਹੀਂ ਹੁੰਦਾ, ਮੈਂ ਲਾਉਂ ਤੈਨੂੰ ਸਾਰਾ।
ਉਹ ਖੜਾ
ਹੋ ਗਿਆ ਬਾਈ 3.5 ਲੱਖ ਦੀਆਂ।
ਨਹੀਂ ਹੋਈਆਂ ਬਈ।
ਆ ਫੜ ਯਾਰ, ਕਹਿਤਾ ਰਾਜੂ ਨੇ।
ਤੂੰ ਤਾਂ ਸਿੱਖਿਆ ਸਿੱਖਿਆ ਹੀ ਹੈ, ਤੂੰ ਬਸ ਕਦਰ ਕਰ ਲੈ ਬਸ।
ਕਦਰ ਕਰ।
ਦੇਖ ਬਾਬਾ ਪਸੰਦ। ਸੁਣ ਲੈ ਮੇਰੀ, ਇਹ ਤਾਂ ਹੁੰਦੀ ਜਮਾ ਕਾਲੀ ਪੁੱਠੇ ਤਵੇ ਵਰਗੀ, ਇਹ ਤਾਂ ਆਪਾਂ ਕਰਦੇ ਕੁਛ ਨਹੀਂ। ਮੇਰੀ ਨਾ ਤਾਂ ਬੀਟਲ ਹੈ ਨਾ ਕੋਈ ਕੁਆਲਿਟੀ ਜੇ ਡੱਬੇ ਰੰਗ ਡੱਬਾ ਰੰਗ ਨਾਲ ਵੇਖਦਾ
ਹੋ ਉੱਥੇ ਵਗ ਜਾ ਤੂੰ ਵੀ। ਉੱਥੇ
6000 ਦਵਾ ਦਿਆਂ ਤੈਨੂੰ। ਕਿੰਨੇ ਦੀ ਲਈ ਆਪਦੀ ਬਾਲੀ?
ਬਾਲੀ ਹੈ ਸਾਡੇ
ਇਮਾਨਦਾਰੀ ਤੋਂ ਦੱਸ।
ਉਹ ਗੁਰਵੀਰ ਇੱਧਰ ਆਣਾ ਥੋੜਾ ਪਿੱਛੇ ਨੂੰ ਵੀਰ।
ਫਿਰ ਤੈਂ ਲੈ ਲਈ, ਇਹ ਤਾਂ ਨਹੀਂ ਨਾ ਲੈਂਦੇ।
ਆ ਫਿਰ ਨਾ ਲੈਣਾ ਆਪਾਂ ਆਦੇ ਸਮਝ ਨਾਲ ਲਈ ਆ।
ਤੈਂ ਤਾਂ ਲੈ ਲਈ, ਤੂੰ ਤਾਂ ਫਿਰ ਉਹਦੇ ਲੈਤੀ ਆ ਮੈਗੜ ਜਾਲੀ, ਤੂੰ ਤਾਂ ਏੜ ਜਾਲੀ
ਸਾਡੀ ਸਮਝ ਨਾਲ
ਤੈਨੂੰ ਬਚਣਾ ਕੁਛ ਨਹੀਂ ਇਹਦੇ ਚ।
ਲੈਤੀ ਆ।
ਆਹ ਵਾਲੀ।
ਹਾਂ, ਨਾ ਪਹੁੰਚੇ ਫਿਰ ਹੋਰ ਵੇਚ ਜੂ, ਸਾਨੂੰ ਛੋਟੀਆਂ ਮੰਡੀਆਂ ਤੇ ਵਿਕ ਜੂ ਇਹ।
ਆਉਣ ਤਾਂ ਕਰ ਲਾ।
ਪ੍ਰਕਾਸ਼ ਵੀ ਲਾ ਕੇ ਗਿਆ ਹੋਊ ਕੁਛ
ਆਉਣ।
ਪ੍ਰਕਾਸ਼ ਤੋਂ ਪਹਿਲਾਂ ਹੀ ਪੜ੍ਹ ਲਈ।
ਆਉਣ
ਮਹਾਰਾਸ਼ਟਰ ਵਾਲਾ।
ਪ੍ਰਕਾਸ਼ ਤਾਂ ਵਗਦਾ ਸੀ। ਅਸੀਂ ਉਹਦੇ ਮਾਰੇ ਥੋੜੀ ਲਈ ਆ ਪ੍ਰਕਾਸ਼। ਅਸੀਂ ਤਾਂ
ਖਾਣੇ ਲਾਇਆ ਕੁਛ ਖਾਣੇ
ਆਏ ਨਹੀਂ ਮੁੱਲਾਪੁਰ ਵਿੱਚ ਗਏ ਉਧਰ ਉਧਰ ਵਿਕਣਾ ਸਾਡੇ ਤਾਂ।
ਪ੍ਰਕਾਸ਼ ਨਾਲ।
ਇਹ ਤਾਂ ਉਧਰ ਮੰਡੀਆਂ ਛੋਟੀਆਂ ਇਸ ਲਈ।
ਜਾ ਖੁਰਕਿਆ ਓਏ, ਖੁਰਕੇ ਹੀ।
ਬਾਕੀ ਸਾਡੇ ਕੋਲ ਘਰੇ ਲੈ ਕੇ ਜਾਣੀ ਆ, ਘਰੇ ਘਰੇ ਗਾਂ ਟੋਲ।
ਰੱਜ ਛੱਡ ਦੇ।
ਛੱਡ ਦੇ ਥੱਲੇ ਹੱਥ ਮੇਰੇ ਤੇ।
ਦੱਸ
ਦੱਸ ਦੇ ਤੂੰ, ਅਸੀਂ ਤਾਂ ਦੱਸਤਾ ਤੈਨੂੰ।
6.5 ਦੀ ਦੇਣੀ ਹੈ।
ਨਹੀਂ ਨਹੀਂ ਨਹੀਂ,
ਫਿਰ ਹੁਣ ਕੀ ਕਰਾਂ? ਦੱਸ ਬਾਬਾ
ਉਹਨੂੰ ਬਕਸ ਦੇ ਨਹੀਂ ਕਹਿਣਾ।
ਨਾ ਮੈਂ ਕਿ ਜੇ ਮੈਂ ਤਾਂ ਉੱਧਰ ਹੀ ਰੱਖਿਆ
ਫਿਰ ਕਹਿੰਦਾ ਸਾਡਾ ਪਸ਼ੂ ਨਹੀਂ ਵੇਚਦਾ।
ਬਾਈ ਹੁਣ ਮੈਂ ਤੇਰੇ ਸਾਹਮਣੇ ਤੂੰ ਦੱਸ ਤੇ
ਕਰੂੰ ਇਕੱਲੇ, ਇੱਧਰ ਹੀ ਰੱਖਿਆ ਕਰ ਲਾ ਕੇ।
ਅਸੀਂ ਨਹੀਂ ਲਾਉਂਦੇ ਇੱਧਰ।
ਸਸਤੀ ਗਰੀਬ ਬੰਦਾ ਇਹਨੇ ਬਾਬੇ ਨੇ ਪਾਲ।
ਬਸ ਸਾਡੇ ਕਿਹੜਾ ਅੰਮ੍ਰਿਤਸਰ ਟਰਾਲੇ ਚੱਲਦੇ, ਸਾਡਾ ਕੁਛ ਸਾਡੇ ਵੀ ਆਹੀ
ਇੱਥੇ ਨਹੀਂ ਲਾਉਣਾ ਮੈਂ ਤਾਂ।
ਆਪਣੇ ਤਾਂ ਚੱਲਦੇ ਹੀ ਨੇ ਰੋਜ਼,
ਆਹੀ ਆਪਣੇ ਕੋਲ ਵੀ ਇਹਨਾਂ ਚ ਹੀ ਆ।
ਆਪਣੇ ਤਾਂ ਰੋਜ਼ ਹੀ ਟਰਾਲੀ ਚੱਲਦੇ ਨੇ। ਮੈਂ ਮੰਡੀਆਂ ਦਲਾਲੀ ਕਰਦਾ, ਤੁਸੀਂ ਮਾਲ ਵੇਚਦੇ ਹੋ।
ਹਾਂ, ਪਰ ਜਾਓ ਹੀ ਤਾਂ ਗੱਲ ਆ, ਜੇ ਆਪਣੇ ਕੋਲ ਬਚੇ ਹੀ ਨਾ ਫਾਇਦਾ ਕੀ।
ਆਹ ਖੜੀ ਕੁਆਲਿਟੀ ਦੇ ਲਈ ਫਿਰ ਤਾਂ ਹੋਣੀ।
ਦੇਖ ਲੈ ਜੇ ਦੇਣੀ ਹੈ।
ਟੈਸਟ ਮਾਸਟਰ ਇੱਧਰ ਨੂੰ ਕਰ ਲੈਣਾ ਪੈਰ ਜਮੜਾ ਦਮ ਦੀ।
ਹੈਂ, ਹੋਰ ਕਿੰਨੇ ਦੀ ਦੇਣੀ?
11 ਦੀ ਲਾਇਆ ਤਾਂ
ਕੋਈ 11 ਦੀ ਨਹੀਂ ਵਿਕਣੀ।
ਲੈ ਪੂਰੀ 7000 ਦੀ ਦੇ ਪੁੱਛੇ ਵੀ ਨਹੀਂ ਬੰਦੇ ਮੈਨੇ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਨਾ ਪੁੱਛ ਪਰ ਆਪਾਂ ਦੱਸ ਤਾਂ ਆਪਾਂ ਤੈਨੂੰ ਬਸ ਕਰ, ਉਹ ਮਹਿੰਗੀ ਹੋ ਗਈ।
ਨੇਮ ਦਵਾ ਲੈ। ਉਹ ਦੇ ਦੇ ਯਾਰ।
ਨਹੀਂ ਨਹੀਂ, ਤੈਨੂੰ ਦੱਸ ਢਿੱਡ ਦੀ ਗੱਲ ਹੀ ਦੱਸਤੀ ਆ, ਇਹ ਤੋਂ ਉੱਤੇ ਕੀ ਆ?
ਦੇਖ ਲਓ ਜੀ,
ਰਾਜੂ ਕਹਿੰਦਾ ਦੇ।
ਜ਼ਮੀਨ ਨਹੀਂ ਦਿੰਦੇ ਇਸ ਬਾਬਾ।
ਇਹਦਾ ਰੰਗ ਕਾਲਾ ਨਹੀਂ ਹੈਗਾ, ਇਹਦਾ ਡੱਬੀ ਹੈ ਨਾ ਤਾਂ
ਮੈਕ ਲੱਗਿਆ ਹੋਇਆ ਮੇਰੇ ਇੱਥੇ।
ਕਿੱਥੇ?
ਟੱਬੀਆਂ ਚੱਲੀ ਜਾਂਦੀਆਂ ਬਾਪੂ, ਤੂੰ ਹੁਣ ਡੱਬੀ ਹੈ, ਬੀਟਲ ਵੀ ਹੈਗੇ।
Hello, mic check.
ਚਲੋ ਤਾਂ ਬੀਟਲਾ ਚਾਹੇ ਨਾ ਹੈ, ਸਿਉਣਾ ਚਾਹੇ ਮਿੱਟੀ ਹੈ, ਮੈਂ ਤਾਂ ਸੌ ਕੁਛ ਕਹੂੰਗਾ ਇਹਨੂੰ।
ਇਹ ਤਾਂ ਆਖੂਗਾ ਉਹਨਾਂ ਨੇ ਸੌਦਾ ਲੈਣ ਮਾਰ, ਇਹ ਤਾਂ ਆਖੂਗਾ ਇਹਨੂੰ ਤਾਂ ਵੀ ਸਸਤੀ ਮਿਲੇ, ਬੀਟਲ ਨਹੀਂ ਖਾਣੀ ਇਹ ਤਾਂ। ਹਾਂ, ਇਹ
ਪੁੱਛ ਲੈ ਇਹਨੂੰ, ਮੇਰੇ ਕੋਲ ਤਾਂ ਬੱਕਰੀਆਂ ਹੈਗੀਆਂ ਨੇ, ਪੁੱਛ ਲੈ ਕਿੰਨੇ ਮੈਂ ਬਹੁਤ ਘੱਟ
ਵਾਧੂ ਨੇ ਬੱਕਰੀਆਂ
ਹਾਂ, ਬਾਹਲਾ ਕੁਆਲਿਟੀ ਦਾ ਮਾਈਕ ਆ।
ਨਾ ਨਾ, ਪੂਰੇ ਸਿਰਾਂ ਤਿੰਨ ਕੁਆਲਿਟੀ ਨੇ ਦੀ, ਕਿਵੇਂ ਬਾਜ ਉਹ ਵੀ ਕਰਦਾ ਇਹ।
ਕਿੰਨੇ ਦੇ ਨਾ ਨਾ, ਦੱਸ ਦੇ ਦੱਸ ਦੇ ਦੱਸ ਦੇ,
ਸਟੂਲਾ।
ਮੇਰਾ ਵਾਲਾ ਮੈਂ ਕੱਢ ਹੀ ਦੇਣਾ, ਬੁਰਾ ਲੱਗਦਾ
ਮਹਿੰਗੀ ਐ ਇੰਨੇ ਦੀ।
ਮਹਿੰਗੀ ਆਪ ਲਈ ਬੈਠੇ ਮਹਿੰਗੀ
ਮੇਰਾ ਮੈਕ, ਸੋਹਣਾ ਨਹੀਂ।
ਫਿਰ ਬੱਕਰੀ ਦਵਾ ਦੇਣਾ ਇਹਨਾਂ ਨੂੰ 2000 ਹੋਰ ਪਾ ਕੇ।
ਵਧੀਆ ਫਿਰ ਜਮਾਂ।
ਕਿਉਂ ਜੀ, ਫਿਰ ਕੀ ਫਾਇਦਾ?
ਆਹ ਸੂਣ ਵਾਲੀ ਬੱਕਰੀ ਲੈ ਜਾਓ, ਨਾਲੇ ਬੱਚੇ ਦੇ ਇਹ ਲੈ ਜਾਓ, ਜ਼ਰੂਰੀ ਪਾਠੀ ਲੈਣੀ। ਹਾਂ, ਨਾਲੇ ਵੀ ਨਹੀਂ ਨਹੀਂ, ਦੋ 20 ਦਿਨਾਂ ਰੌਣਕ ਲਾ ਦੂ ਨਾਲੇ।
ਲੈ ਲੈ, 7000 ਦੀ ਦੇਣੀ ਹੈ। ਕਿਉਂ ਬਈ? 7 ਦੀ,
ਨਹੀਂ,
7.5 ਦੀ, ਪੂਰੀ 8 ਦੀ ਦਿੰਨਾ। ਜਾ ਭੱਜ ਜਾ ਬਾਜੀ ਆ ਜਾ।
ਮੈਨੂੰ ਸਾਰਾ ਰੇਟ ਲੱਗੀ ਜਾਂਦਾ,
ਪੱਕੇ ਰੰਗ ਦੀ ਨੇਮ ਨਹੀਂ ਇਹ, ਲੈ ਜਾਂਗੇ ਬਾਬੇ ਨੂੰ ਦਵਾਉਣੀ ਹੈ ਵਿਚਾਰੇ ਨੂੰ
ਤੂੰ ਨਾ ਹਟ ਭੈਣ ਚੋਦ ਥੱਲੋਂ ਦੀ ਨਿਕਲ।
ਪੱਕਾ ਰੰਗ ਹੈਗਾ।
ਆਪਣੇ ਪਿੰਡੋਂ ਆਏ। ਮੇਰੀ ਸੁਣਦਾ ਗੱਲ?
ਕੋਈ ਨਹੀਂ, ਵੀਡੀਓ ਚ ਆਇਆ।
ਮੇਰੀ ਗੱਲ ਸੁਣਦਾ ਨਾ? ਤੈਨੂੰ ਤਾਂ ਵੀ ਸ਼ੱਕ ਦੋਸਤੀ ਲੈ ਲਾ, ਸਾਡੇ ਪਿੰਡ ਦਾ ਬੰਦਾ 1 ਰੁਪਈਆ ਨਹੀਂ ਲੈਂਦਾ, ਇੱਜ਼ਤ ਕਰਾਂਗੇ ਬੰਦੇ ਦੀ।
ਹੁਣ ਬੋਲੀ ਜੀ ਕਢਾਈ ਜਿਹੜੀ ਕਢਾਉਣੀ ਹੋਈ। ਕੋਈ ਨਹੀਂ, ਪੱਠ ਬੰਨੀ ਵੇਖ ਬਾ, ਪੱਠ ਨੂੰ ਵੇਖ ਲਾ ਫਿਰ।
ਬਾ ਪੱਠ ਦੇਖ ਲਈ, ਆ ਲੈ ਫੜ ਸਾਈ ਦਾ
ਹਾਂ ਵਾ, ਮੈਂ ਤਾਂ ਪੱਕੇ ਆਖਿਆ, ਹੋਰਾਂ ਕੋਲ 11 11,000 ਮੰਗੀ ਜਾਂਦਾ ਮੈਂ ਉਹਨੇ।
ਓਏ ਯਾਰ, ਪਰੇ ਰੱਖ ਲੋ ਯਾਰ।
ਤੂੰ ਭੈਣ ਚੋਦ ਵਿੱਚ ਹੀ ਨਿਕਲਦੇ ਨਾ, ਸਾਨੂੰ ਕਹਿਣਾ ਪਰਾਂ ਕਰ ਲੋ।
ਨਹੀਂ ਫਿਰ ਲੱਗੇ ਨਾ।
ਹੋਰ
6.5 ਦੀ।
ਹਾਂ, ਨਹੀਂ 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 ਮੈਂ ਲੱਗੇ ਰਾਜੂ
ਪੂਰਾ ਹੋ ਜਾ।
ਕਿੰਨੇ ਲੱਗੇ?
8000 ਰੁਪਇਆ ਲੱਗ ਗਿਆ, ਉਹ ਆ ਖੜੇ।
ਉਹ ਲਾ ਗਿਆ, ਫਿਰ ਅਸੀਂ ਨਹੀਂ ਲਾਉਂਦੇ, ਉਹ ਟਾਈਮ ਸੀ।
ਹਾਂ ਚਲੋ ਨਹੀਂ ਚੱਲ ਫਿਰ ਤੈਨੂੰ ਸਿੱਧੀ ਗੱਲ ਹੀ ਦੱਸਤੀ ਮੈਂ।
ਬਸ ਫਿਰ ਵੇਚਤੀ
ਆਹ ਖੜੇ ਜਮਾ ਨਾਲ ਹੀ ਜਿਹੜੇ ਪੱਠਾ ਲਈ ਜਾਂਦੇ।
ਬਸ ਵੇਚਤੀ,
ਨਹੀਂ ਮੈਂ ਕਿਹਾ, ਨਹੀਂ ਮੈਂ ਕਿਹਾ,
ਤੂੰ ਪਿੱਛੇ ਨੂੰ ਕਰ, ਪਿੱਛੇ ਨੂੰ ਮਾੜਾ
ਪੈਸੇ ਲੈ ਲੈ।
ਮੈਂ ਉਹਨਾਂ ਨੂੰ 11 ਦੀ ਕਿ ਤੂੰ ਆ ਕੇ ਪਿੰਡ ਦਾ ਬੰਦਾ, ਆਪਾਂ ਇੱਜ਼ਤ ਕੀਤੀ ਉਹਨੂੰ ਬੰਦੇ ਦੀ, ਤੇਰੇ ਨਾਲ ਆ ਉਹ ਬੰਦਾ, ਆਪਾਂ ਐ ਨਹੀਂ ਗੱਲ ਕੱਚੀ ਨਹੀਂ, ਉਹ ਬੰਦੇ ਪੱਠਾ ਆ ਲਾਇਆ ਨੇ।
ਫਿਰ ਮੈਂ ਭੇਜ
ਮੇਵਨੀ ਉਦੋਂ ਵਧੀਆ, ਸਿੰਗੀ ਸੁੰਗੀ ਓਕੇ।
ਹਾਂ, ਬਰੀਕ ਸਿੰਗੀ ਦੀ ਵੱਡੇ ਪਥਾੜ ਦੀ ਆ।
ਬਸ ਦੇ 7 ਦੀ, 7 ਦੀ।
ਨਹੀਂ ਮੈਂ ਕਿਹਾ ਚੱਲ ਨਹੀਂ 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 ਨਹੀਂ, ਮੈਂ ਕਿਹਾ ਮੈਂ 9500 ਦੀ ਕਹੀ ਆ, ਜੇ ਬਾਹਲਾ ਕਰਦਾ
ਉਹ ਬੱਕਰੇ ਦਾ ਮੇਰੇ ਕੋਲੇ, ਮੇਰੇ ਮੁੰਡਿਆਂ ਨੂੰ ਮੈਂ ਇਹਨੂੰ ਕਹਾਂ, ਤੁਸੀਂ ਮੇਰੇ ਕੋਲ ਲੈ ਲਿਓ, ਕਹਿੰਦਾ ਮੰਡੀ ਤੇ ਚੱਲਾਂਗੇ, ਮੰਡੀ ਦੇਖਾਂਗੇ।
ਉਹ ਪੱਠ ਦਾ ਬਥਾੜ ਤੇ ਵਿਖਾਏ ਮਾੜਾ ਬਾਈ ਯਾਰ, ਐ ਚੀਜ਼ ਦਾ ਮੁੱਲ ਹੈਗਾ ਯਾਰ।
ਫਿਰ ਹੁਣ ਕੀ ਕਰਾਂ?
ਮੈਂ ਕਿਹਾ ਮੈਂ ਲੋਕਾਂ 11,000 ਦੀ ਕਿ ਤੈਨੂੰ 9500 ਦੀ ਕਹੀ ਆ।
9500 ਕਿੰਨਾ ਹੁੰਦਾ?
9 ਤੇ 5 ਹੀ।
9 ਤੇ 5 ਹੁਣ ਜੇ ਫੇਰ ਕੋਈ
9 ਮੰਗ ਕੇ ਤੂੰ ਕਿੱਥੇ ਵਗ ਗਿਆ?
ਨਹੀਂ, 9500 ਹੀ ਮੰਗਿਆ, 9 ਤੈਨੂੰ ਚੱਲ 9 ਦੀ ਲੈ ਜਾ ਯਾਰ, ਉਹ 9 ਦੀ ਲੈ ਜਾ ਬਸ ਫਿਰ, ਜੇ ਤੈਨੂੰ ਸਾਰੀ ਗੱਲ ਦੱਸਤੀ।
ਨਾ ਨਾ, 9000 ਮੰਗਿਆ। ਪਾਗਲਾ ਮੈਂ, ਪਾਗਲਾ ਮੈਂ। ਇਹ ਲੈ 7500 ਦੀ ਬਾਬੇ ਨੂੰ ਦੇ, ਬਾਬੇ ਨੂੰ ਦੇ, ਵਿਚਾਰੇ ਨੂੰ ਪਾਲ ਲੂਗਾ।
ਉਹ ਨਹੀਂ ਮੈਂ ਕਿਹਾ ਰਾਜੂ ਯਾਰ ਐਵੇਂ ਚੱਕਰਾਂ 'ਚ ਨਾ ਪਾ ਯਾਰ। ਨਹੀਂ ਨਹੀਂ, ਮੈਂ ਕਿਹਾ ਉਹ ਪਾਲ ਤੇ ਲੂਗਾ, ਪਾਠ ਵੀ ਚੰਗੀ ਆ ਬਾਈ ਯਾਰ, ਰਾਜੂ ਪਾਠ ਵੀ ਚੰਗੀ ਆ ਬਾਈ ਯਾਰ।
ਮੈਂ ਕਿਹੜਾ ਤੂੰ ਦਲਾਲੀ ਨਹੀਂ ਲੈਣੀ, ਨੇਮ ਦਵਾ ਲੈ। ਉਹ ਦੇ ਦੇ,
ਨਹੀਂ ਮੈਂ ਦੇ ਦੂੰਗਾ, ਉਹ ਆ ਕੋਲ ਖੜੇ ਆ ਬੰਦੇ ਲਾ ਕੇ ਗਏ ਯਾਰ ਪੈਸੇ, ਮੈਂ ਤਾਂ ਝੂਠ ਮਾਰੀ ਜਾਂਦਾ ਯਾਰ ਰਾਜੂ ਯਾਰ, ਨਾ ਆਪਾਂ ਝੂਠ ਮਾਰਿਆ ਕਦੇ।
ਇੱਕ ਸਾਲ ਮਾਰਦੇ ਹੋ ਜੂਗੀ ਪੱਠ, ਹੋ ਜੂਗੀ।
ਪੂਰੇ 9000 ਦੀ ਲੈ ਜਾ, ਹੋਰ ਕੀ ਆ। ਹਾਂ ਨਹੀਂ ਨਹੀਂ ਬਾਈ ਯਾਰ,
ਸਾਲ ਬਾਬੇ ਕੋਲੇ ਨਹੀਂ, ਉਹਦੇ ਕੋਲੇ ਹੈਗਾ ਜੇਬ 'ਚ।
ਤੋਰ ਕੇ ਦੇਖ ਲੈ, ਤੋਰ ਕੇ ਦੇਖ, ਤੋਰ ਕੇ ਦੇਖ ਲੈ,
ਤੋਰ ਲਾ ਤੋਰ ਲਾ ਯਾਰ, ਪਾਠ ਪਾ ਯਾਰ ਬਾਈ, ਤੋਰ
ਘਰੀ ਲੈ ਜਾਣਾ ਤੋਰ ਕੇ।
ਕੇ ਦੇਖ ਲੈ, ਦੇਖ ਲੈ ਫੜ ਕੇ ਮਾੜਾ ਜਿਹਾ, ਤੋਰ ਕੇ ਦੇਖ ਲੈ ਬਾਬੇ।
ਲਾ ਯਾਰ, ਤੇ ਤੂੰ ਕਿਹੜਾ ਪੈਸੇ ਲਾਉਣੇ, ਤੂੰ
ਤੋਰ ਕੇ ਦੇਖੋ, ਚੈੱਕ ਕਰੋ।
ਹਾਂ, ਪੈਸੇ ਲਾਉਣੇ ਨੇ।
ਬਾਬਾ ਜੀ ਲੰਘ ਜੀ।
ਤੇ ਯਾਰ
ਘੋੜੇ ਵਰਗੀ ਆ,
ਜਾ ਯਾਰ, ਤੜਕੇ ਦਾ ਬਾਈ 11,000 ਰੁਪਇਆ ਮੰਗੀ ਜਾਂਦੇ, ਰਾਜੂ ਕਰਕੇ ਆਖਿਆ ਹੁਣ।
ਇੱਧਰ ਹੀ ਲੰਘ ਜਾ ਬਾਬਾ, ਲੈ ਕੇ ਨੂੰ
ਲੰਘ ਜਾ, ਜਿੱਧਰ ਮਰਜ਼ੀ ਲੈ ਕੇ।
ਜਾ ਬਿਮਾਰੀ।
ਜਿੱਥੇ ਮਰਜ਼ੀ ਲੈ।
ਖੁੱਲਿਆ ਜਾ ਬਾਈ, ਖੁੱਲਿਆ ਜਾ, ਖੁੱਲਾ ਕਰ ਲੋ।
ਫੜ ਲੈ ਤੇਰੇ ਜੀ।
ਉਹ ਕਰ ਲੈ ਕੋਈ ਵਿਕਦੇ ਆ।
ਉੱਥੇ ਫਾਇਦੇ।
ਇੱਕ ਮਾਰਦੇ ਛਾਲ ਹੋਈ ਪਈ ਆ।
ਦੇਖ ਬਾਬਾ,
ਆਪ ਹੀ ਔਖੇ ਹੋਈ ਨਾ, ਚਾਰ ਪੰਜ ਨੇ ਮਾਂ ਕਰੀ ਨੂੰ ਦੇਗੇ ਆਪਾਂ।
ਹੁਣ ਜਿੰਨੇ
ਮਾਂ ਕਰੋ ਥੋੜੇ ਜਿਹੜੇ ਆਪਾਂ ਹੀ ਖੁੱਲਾ ਹੋ ਜਾਂਗੇ 2 ਮਿੰਟ ਜਰਾ।
ਹੋਈ ਪਈ ਹਜ਼ਾਰ ਦੀ
ਬਾ।
ਇਹ ਚੱਲ ਹੋਈ ਪਈ ਆ।
ਨੇੜੇ ਹੀ ਹੈਗਾ, ਨੇੜੇ ਹੀ ਆ, ਨੇੜੇ ਹੀ ਆ।
7.5 ਦੀ ਦੇ ਦੇ।
ਉਹ ਭਰਾਵਾ, ਉਹ ਨਹੀਂ ਰਾਜੂ ਯਾਰ, ਐਵੇਂ ਮੈਂ ਜਦੋਂ ਤੈਨੂੰ
ਹੋ
ਮੋਰ ਚਿੱਤੜ ਬੜੇ ਪੀੜੇ ਨੇ ਇਹਦੇ।
ਪੱਕਾ ਮੁੱਲ ਹੀ ਕਹਿਤਾ ਹੁਣ ਐਵੇਂ ਚੱਕਰ। ਉਹ ਬਾਬਾ, ਮੈਂ ਕਦਰ ਕਰੀ ਜਾਂਦਾ, ਦੇਈ ਜਾਂਦਾ ਪੱਟ ਯਾਰ।
ਸਟੂਲਾ।
ਉਹ ਨਹੀਂ, ਉਹ 9 ਦੀ ਉਹ ਰਾਜੂ ਨੇ ਵੀ ਕਹਿਤਾ 9 ਦੀ ਲੈ ਜਾ ਬਸ, ਇਹ ਉੱਤੇ ਨਹੀਂ ਕੋਈ ਗੱਲ ਹੀ ਨਹੀਂ।
ਚੱਲ
ਮੇਰੇ ਕੋਲ ਕਿਹੜਾ ਹੈਗਾ
ਬਾਕੀ ਵੀ ਵੇਖ ਲੈ ਤੂੰ।
ਚਾਚਾ, 800 ਰੁਪਏ ਦੇ ਕੇ ਨੂੰ ਪਰਾ ਕਰ। 9 9 9 ਰੁਪਏ
ਹਾਂ, ਦੇਣਾ ਤੇ ਲਿਆਇਆ ਮੈਂ ਤਾਂ।
ਲਾ ਲਿਆ ਮੈਂ ਤਾਂ।
ਕੋਈ ਨਹੀਂ, ਕੋਈ
ਲਓ ਜੀ।
ਪਿੱਛੇ ਹੋ, ਪਿੱਛੇ ਹੋ, 0.5 ਤੇ ਕਰ।
ਬਾਈ, ਇਹਦਾ ਕੀ ਮੰਗਦਾ?
ਪੈਸੇ ਮੰਗਦਾ ਜੀ।
ਤੁਲੇ ਉਰੇ ਆ ਜਾ।
ਉਹ ਆਏ ਕਾਹਨੂੰ ਬਕਵਾਸ ਕਰਦਾ ਹੁਣ, ਐ ਛਿੱਤਰ ਖਾਏਗਾ ਫਾਇਦਾ।
ਕੀ ਗੱਲ ਹੋ ਗਈ ਵੀਰੇ?
ਜਿੰਦ ਕੋ ਬਸ ਸਟੂਲਾ ਸਟੂਲਾ ਕਰੀਏ, ਮੈਂ ਹਟ ਜਾ ਹੁਣ, ਬਹੁਤ ਹੋ ਗਿਆ।
ਹੋਰ ਇਹਦਾ ਲੌਂਡਾ ਕਦੋਂ ਸਟੂਲਾ ਸਟੂਲਾ ਕਰੀ ਜਾਂਦਾ।
ਉਹ ਠੀਕ ਆ ਗੱਲ। ਬਹੁਤ ਹੋ ਗਿਆ ਹੁਣ, ਪੰਜਾਂ ਕੱਟੀ ਜਾਏ
ਚੱਲ ਬੱਸ ਹੁਣ ਤੂੰ ਵੀ ਟਿਕ ਜਾ ਹੁਣ।
ਕੂਲਿਪ ਲੈਣੀ ਐ? ਐ ਜੇ ਬੋਲੀ ਨਾ।
ਇੱਕ ਹੀ ਲੱਗੀ ਆ
ਬਾਬੇ, ਕਿੱਧਰ ਭੱਗ ਗਿਆ ਬਾਬਾ?
ਬਾਈ, ਅੱਗੇ ਹੋ ਜਾ ਥੋੜਾ ਜਿਹਾ।
ਆ ਮੇਮਣੀ ਦੇਖ, ਆ ਗਈ। ਠੀਕ ਹੈ, ਤੂੰ ਦੇਖ। ਬਾ ਵਧੀਆ, ਇਹ ਲਵਾਂਗੇ।
ਬਣ ਜਾ ਮੈਨੂੰ ਨੇੜੇ ਚ ਸਾਡੇ ਵਾਲਾ ਨੀ।
ਚੱਕ ਲੈਣਾ ਓਏ।
ਲਾਣੇਦਾਰਾ ਤੂੰ ਜਾ, ਤੈਨੂੰ ਲੋੜ ਆ ਉੱਥੇ ਬੰਦੇ ਦੀ।
ਸਾਡੇ ਬੰਦੀ ਆ ਤੂੰ।
ਹਾਂ, ਉਹੀ ਗੱਲ ਕਹਿਣਾ ਤਾਂ ਲਾਣੇਦਾਰਾ ਤੂੰ ਲਵੇ ਜਾ।
ਓਏ ਆਪ ਦੇ ਖਸਮਾ ਤੇਰਾ।
ਉਹੀ ਗੱਲ ਨਹੀਂ ਕਹਿਣਾ, ਮੈਂ ਵੀ ਲਵੇ ਹੋ ਜਾ।
ਹੈਂ
ਪਿੱਛੇ ਹੋ ਜਾਓ ਇੱਧਰ।
ਕੋਈ ਨਾ ਕੋਈ। ਇਧਰ ਬੱਕਰੀਆਂ ਲੁੱਟੀ ਜਾਂਦੇ ਨੇ।
ਉਹ ਬੱਸ ਕਰੋ, ਆਪਦੇ ਲਾਏ ਭੈਣ ਦੇ ਨਾ ਤੁਹਾਡੇ ਆਪਦੇ ਲੱਗੀ ਚੰਗੀ ਭਲੀ।
ਪਾ ਬਈ ਪਾ।
ਓਏ ਬੱਸ ਕਰ ਓਏ, ਭੈਣ ਦੀ ਫੁੱਦ ਕੰਮ ਕਰੇ ਉਹ ਤਾਂ ਹਟ ਜਾ ਕਰੋ।
2 ਮਿੰਟ ਖੜ ਜਾ ਬਾਬਾ।
ਓਏ ਨਾ ਹਟਦੇ ਹੀ ਨਹੀਂਗੇ ਫਿਰ ਤੁਸੀਂ।
ਆ ਕੀ ਹੈ ਦੇਖੀ ਬਾਈ, ਉਹ ਕਰੀ ਜਾਂਦਾ, ਮੈਂ ਨਹੀਂ ਕਰੀ ਜਾਂਦਾ।
ਓਏ ਆ ਪੱਕ ਤੋਂ ਮੈਨੂੰ ਸਭ ਦਾ ਪਤਾ ਲੱਗਦਾ। ਮੈਂ ਫਿਰ ਸਾਰਿਆਂ ਦੇ ਲਾਉਣ ਲੱਗ ਜੂ, ਦੇਖ ਲਓ ਜਿਹੜਾ ਵੀ ਆ ਗਿਆ ਮੂਹਰੇ।
9
ਉਹ ਜਗ੍ਹਾ ਵੀ ਕਿੰਨੇ ਪੈਸੇ ਦਿੰਦਾ ਉਹ ਜਗ੍ਹਾ ਉਹ।
ਉਹ ਤੁਸੀਂ ਜਾਲੀ ਤੋਂ ਬਾਹਰ ਕੱਢ ਲਓ ਬੱਕਰੀਆਂ।
ਹਟ ਜਾ ਯਾਰ, ਜਾਣ ਦਾ ਕੋਈ ਨਹੀਂ।
ਹਾਂ ਬਸ ਜਾਣ ਦੇ ਬਸ, ਆ ਤਿੰਨ ਚਾਰ ਪੱਠਾ ਹੱਡਾਂਗੇ।
ਤੂੰ ਐਂ ਦੱਸ ਵੀ ਇਹ ਦਸੇ 11 ਕਿਹੜੀਆਂ ਪਾਈਆਂ ਇਹਨਾਂ ਨੇ?
ਇਹਨੂੰ ਬਾਬੇ ਨੂੰ ਪਿੱਛੇ ਨੂੰ ਕਰਾ ਦੇਣਾ ਮਾੜਾ ਜਿਹਾ ਕਹਿ ਕੇ।
12।
ਨਾ ਭਾਈ।
ਕਿਹੜੀ ਪਾਰਟੀ ਸਮਾਂਗੇ? ਪੰਜ ਛੇ ਸਾਨੂੰ ਛੱਡਤੇ ਹੋ ਤੁਸੀਂ ਤਾਂ।
ਇਹ ਵੀ ਪਾ ਲਾ, ਚੱਲ ਪੱਕ ਦੜੀ ਮੁਕਾ ਫਿਰ, ਮੁਕਾ ਇਹਨਾਂ ਵਿੱਚ ਸਾਰੀ ਮੁਕਾ ਦੇਣਾ ਫਿਰ।
ਸਾਰੀਆਂ ਬਾਹਰ, ਸਾਰੀਆਂ ਦਾ ਦੜਾ ਮੱਕਾ।
ਚੁੱਕ ਦਾ ਚੁੱਕ ਚੁੱਕ ਲੈਣਾ ਇਹ ਬੋਲ ਸਿੱਧੇ ਹੀ।
ਹਾਂ, ਸਿੱਧਾ ਹੀ।
ਫਿਰ ਸਾਰੇ ਹੀ ਮੁਕਾ ਯਾਰ, ਕੋਈ ਵੀ ਨਾ।
ਨਕੂਤੇ ਦਾ
ਕਰਕੇ ਮੂੰਹ ਦਾ ਵਿੱਚ ਪਾ ਯਾਰ।
ਹੋਰ
ਮਾਰ ਕੇ ਕਰ ਲੋ ਰਾਇ ਯਾਰ, ਇਹਦੇ ਚ ਕੋਈ ਉਹ ਨਹੀਂਗਾ।
ਬਾਈ ਜੀ, ਆਹ ਦੇਖੋ ਬੱਕਰੀਆਂ ਲੈਣ ਆਏ ਬਾਈ ਨੇ, ਸਿੱਧੀ ਲੱਖਾਂ ਦੀ ਨਿਬੇੜੀ ਗੱਲ।
ਹਾਂ, 26 ਕਿ 17 ਹੋ ਗਏ ਨਾ? 26 ਹੈ, 26।
26 ਲਿਖਾਏ ਇਹਨਾਂ ਨੇ।
ਓਏ ਇੱਧਰ ਇੱਧਰ ਹੀ ਬਣਾ ਲਾਂਗੇ।
ਇੱਕ ਅੱਧਾ ਹੀ ਨਹੀਂ ਪਤਾ ਵੱਧੀ ਹੋ ਗਿਆ, ਫੇਰ ਰੌਲਾ ਕਹਿ ਕਹਿ ਕੇ ਕਰਵਾਈ ਵੀ ਪਰਚੀ ਕਰਾ ਲਓ ਇਹਨਾਂ ਦੀ, ਤੁਹਾਨੂੰ ਆਥਣੇ ਲੰਘਣ ਨਹੀਂ ਦੇਣਾ।
ਛੇ ਮੇਮਣੇ ਆ, ਛੇ ਮੇਮਣੇ।
ਉਦੋਂ ਕਰਾਉਣ ਦਾ ਹੱਕ ਉਹ ਵਿੱਚ ਹੈਗਾ।
ਪਸ਼ੂ ਹਜੇ ਵੀ ਇਹ 27 ਹੋਣਗੇ, ਇਹਨਾਂ ਨੇ ਪਰਚੀ ਛੱਪੀਆਂ ਨਹੀਂ ਕਰਾਈ।
ਸੱਤ ਮੇਮਣੇ ਬਿਨਾਂ ਡਾਕਟਰ ਦੇ ਘੇਰੂ ਹੱਥ ਨੂੰ।
ਫਿਰ ਆਪਣੇ ਫੋਨ ਕਰੀ ਜਾਣਗੇ ਡਾਕਟਰ ਉਹੀ ਤਾਂ ਗੱਲ ਆ ਫਿਰ, ਹੁਣ ਪਤਾ ਨਹੀਂ ਯਾਰ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਉਹਨਾਂ ਦੀ ਨਿਗਾਹ ਚ ਨੇ ਸਾਰੇ।
ਮੈਂ ਇਹਨਾਂ ਨੂੰ ਮਸਾਂ ਮਿੰਨਤਾਂ ਕਰ ਕਰ ਭੇਜਿਆ, ਮੈਂ ਕਿਹਾ ਪਰਚੀ ਕਰਾ ਲਓ, ਫੇਰ ਤੁਹਾਡਾ ਮਾਲ
ਫੋਨ ਆ ਗਿਆ।
ਪਰਚੀ ਬਿਨਾਂ ਮਾਲ ਨਹੀਂ ਵਿਕਣਾ। ਸਾਰਾ ਮਾਲ ਹੋ ਗਿਆ, ਸਾਰੇ ਮਾਲ ਦਾ ਸੌਦਾ ਤੇਰੇ, ਕੋਈ ਬਾਹਰ ਪਸ਼ੂ ਨਹੀਂ ਇਹਨਾਂ ਚੋਂ ਕੋਈ ਵੇਚੀ ਤਾਂ ਨਹੀਂ ਮੈਂ ਫਿਰ ਸਾਰਿਆਂ ਦਾ ਜਿੰਨੇ ਤੇਰੇ ਨਾਲ ਗਿਆ ਸਾਰੇ ਦਾ ਤਾਂ ਦੇ ਟੋਟਲ ਵੀ ਐ ਲੈਣਾ।
ਨਾ। 8 ਲੱਖ ਦੀਆਂ ਦੇ ਤੇ ਸਾਰੀਆਂ ਬੱਚਾ ਬੱਚਾ।
ਘਰੋਂ ਸਾਰ ਨਹੀਂ ਜਾਂਦੀਆਂ, ਇੱਕ ਵੀ ਨਹੀਂ ਛੱਡ ਕੇ ਆਏ।
ਇੱਕ ਕੀ ਕਰਾਂ ਮੈਂ, ਨਾਲ ਜਾਣੀ ਹੈ।
ਦੱਸ ਦੇ ਵੀ।
2 ਲੱਖ ਦੇ ਦਿੰਦੇ ਆ।
ਐ ਤਾਂ ਡੂਢ ਦੇ।
ਉਹ ਹੀ ਲਾ ਗਿਆ।
ਵਧੀਆ। 3 ਲੱਖ ਰੁਪਈਆ ਦਿੰਦੇ ਆ। ਆ ਫੜ ਸਾਈਏ ਦੇਣੀਆਂ ਕੋਈ ਨਾ ਬਸ ਹੈ। ਆ ਜਾ ਉਰੇ, ਲਾ ਫੜ।
ਬਾਹਲਾ ਫੜ।
ਕੀ ਹੋ ਗਿਆ?
ਲੈ।
ਇਹ ਬਾਦਰਾ ਪਾਉਣੀਆਂ ਤਾਂ ਢੰਗ ਨਾਲ ਪਾ ਲੈ।
ਦੱਸ ਫਿਰ ਹੁਣ ਤੂੰ ਦੱਸ ਦੇ, ਤਾਂ ਢੰਗ ਨਹੀਂ ਲਾਇਆ।
ਹੈਂ?
ਢੰਗ ਨਹੀਂ ਲਾਇਆ ਨਾ, ਸਾਡੇ ਕੋਲੇ ਪੈਸਾ ਕੋਈ ਨਹੀਂ। ਅੱਜ ਸੌਦਾ ਹੋ ਗਿਆ, ਤੂੰ ਕਹਿੰਦੇ ਪੈਸੇ ਦੋ।
25,000 ਰੁਪਇਆ ਬੱਕਰੇ ਦਾ ਲੱਗਿਆ ਸੀ ਦੋਨਾਂ ਦਾ ਨਾ, ਕਾਲੇ ਦਾ ਤੇ ਇਹਦਾ।
ਫਿਰ ਦੋ ਦਾ ਲੱਗਿਆ।
ਵੇਚ ਦਿੰਦਾ।
ਉਹ ਤਾਂ ਦੇਖ ਲੈਣ ਦਾ ਕੁਛ ਲੱਗਿਆ, ਹੁਣ ਦੜੇ ਦਾ ਮੁੱਲ ਹੈ।
ਹੁਣ ਤਾਂ ਸਾਰੇ ਕਾਸੇ ਦਾ ਆ ਗਿਆ।
ਮਰੇ ਤਕੜੀਆਂ ਵਿੱਚ ਆ
ਦੇ ਨਾ ਦੇ, ਉਹ ਤੇਰੀ ਮਰਜ਼ੀ ਹੈ।
ਹਾਂ, ਉਹ ਤੇਰਾ ਮਾਲ
ਤੇਰੀ ਚੀਜ਼ ਹੈ।
ਲੱਖ ਲਾਤਾ ਪੂਰਾ ਸੀ ਹੁਣ।
ਆ ਫੜ, ਇਹ ਦੇਣੀਆਂ ਤਾਂ ਦੇਖ ਲੈ। ਹੋਰ 3 ਲੱਖ
ਹਾਂ, ਕਿੰਨੇ ਦੀਆਂ?
ਦੀਆਂ।
ਨਹੀਂ।
ਹੋਰ ਫਿਰ?
ਜਮਾ ਮਾਲ ਮੁੱਲ ਲਾਇਆ ਤੈਨੂੰ ਜਾਇਜ਼।
7.5 ਲੱਖ ਦੀਆਂ ਪਾਉਣੀਆਂ ਤਾਂ ਪਾ।
ਤਾਂ ਹੋਰ ਲੈ ਲੈ 10,000 ਯਾਰ।
10,000 ਨਾਲ ਤਾਂ ਕੀ ਹੁੰਦਾ? 10,000 ਦਾ ਭੈਣ ਚੋਦ।
ਉਹ 10,000 ਦੇ ਦਾਂਗੇ ਤੈਨੂੰ, 3 ਲੱਖ ਦੇ ਦਾਂਗੇ।
ਬਾਈ ਬਾਦਰਾ 3.5 ਕਰ ਕਰ 3.5 ਜਾਂ 3.5 ਦੀਆਂ ਦੇ ਬਾਈ।
ਕਰੜਾ ਯਾਰ ਕੇਸ।
ਨਾ ਕੁਛ ਨਹੀਂ ਹੁੰਦਾ, ਮੈਂ ਲਾਉਂ ਤੈਨੂੰ ਸਾਰਾ। ਹੋ ਗਿਆ ਬਾਈ 3.5 ਲੱਖ ਦੀਆਂ।
ਨਹੀਂ ਹੋਈਆਂ ਬਈ।
ਕਹਿਤਾ ਰਾਜੂ ਨੇ।
ਲੈਣੇ ਅਸੀਂ।
ਬਸ।
ਤੈਨੂੰ ਰੁਪਈਏ ਦੇਵਾਂਗੇ, ਕਿਉਂ ਜੀ?
ਪਰ ਰੁਪਈਏ ਦਾ ਕੋਈ ਗੱਲ ਨਹੀਂ, ਰੁਪਈਏ ਨਾਲ
ਪੈਸੇ ਤਾਂ ਆਪਣੇ ਬੰਦੇ ਆਪਦੀ ਆ ਇਹ।
ਹੁਣ ਤੁਹਾਡੀ ਮਰਜ਼ੀ ਹੈ ਬਾਈ।
ਜੇ ਇੰਨੇ ਦੀਆਂ ਦੇਣੀਆਂ ਫਿਰ ਤਾਂ ਹੱਕ ਲੈਨੇ ਆ, ਲਿਖਾ ਦੇ, ਰਾਇ ਕਰ ਲਓ ਫਿਰ ਮੌਕਾ ਹੁਣ ਜਿਹੜੇ ਕਾਇਤੇ ਹੁਣ ਕਾਇਤੇ ਸੁਣ।
ਅਸੀਂ ਹੋਰ ਮੰਡੀਆਂ ਮੁੰਡੀਆਂ ਤੇ ਨਾ ਤਾਂ ਜਾਣਾ ਤੇ ਨਾ।
ਠੀਕ ਆ ਦੇ।
ਜਮਾਂ ਠੀਕ ਹੋਇਆ ਉਦੋਂ ਦੱਸੋ।
26 ਆ ਬਈ। 2 ਮਿੰਟ ਦਾ ਸੌਦਾ ਹੈ। 5,500 ਦੀ ਦੇ ਹੋ ਗਈ ਪਰ ਲੈ ਹੁਣ ਕਮਾਲ ਹੈ ਯਾਰ।
ਹੋ ਗਈ, ਇਹ 'ਚ ਕੀ ਫਰਕ ਰਹਿ ਗਿਆ?
ਵਾਹ ਬਾਈ ਵਾਹ।
ਹੋ ਗਈ, ਹੋ ਗਈ ਯਾਰ।
ਮੈਂ ਕਿਤੇ ਕੱਚੇ ਸਾਹ ਦਾ ਚੇਲਾ।
ਹੋ ਗਈ ਬਈ।
ਬਸ ਫਿਰ ਮੈਂ ਕਿਹੜਾ ਕੱਚਾ।
ਕਿੰਨੇ ਮੰਗੇ ਜਰਾ?
6 ਮੰਗਿਆ, 5.5 ਚ ਮੰਗਾਤਾ।
ਸਹੀ ਹੈ, ਸਹੀ ਹੈ।
2 ਮਿੰਟ ਦਾ ਸੌਦਾ ਹੈ।
ਸਹੀ ਹੈ ਰਾਜੂ, ਜਮਾ ਜਾਇਜ਼।
ਮੈਂ ਕੱਚਾ।
ਮੰਗੀ ਘੱਟ ਜਾਂਦੇ ਆ ਉਹ ਪਹਿਲੇ ਵਿਚਾਰੇ।
ਉਹਨਾਂ ਨੂੰ ਪਤਾ ਨਹੀਂ ਹੈਗਾ ਵਿਚਾਰਿਆਂ ਨੂੰ, ਦੋਨੇ ਹੋਣੇ ਉਹ।
ਹਾਂ ਦੇ ਬਾਬਾ ਰੁਪਈਏ।
ਕੀ ਕਿਹੜਾ ਸੀ ਓਏ?
ਉਹ ਜਿਹੜਾ ਮੋਟਾ ਆ, ਪਹਿਲਾਂ ਪਹਿਲਾਂ ਵੀ ਇਹਨਾਂ ਕੋਲ ਆਈਆਂ ਸੀ ਸਾਰੇ ਮੂਵੀ ਸੌਦਾ ਕਰਨ ਵਾਸਤੇ।
ਸੌਦਾ ਕਿਹੜੇ ਦਾ? ਇਹ ਉਹ ਆ ਨਾ ਬਾਗਲਾ ਕਹਿੰਦਾ
ਅਣਜਾਣ ਆ ਉਹ ਵਿਚਾਰਾ, ਉਹ ਹੋਇਆ ਪਿਆ
ਤਾਂ ਹੀ ਕਹਿੰਦਾ ਅਗਲਾ ਕਹਿੰਦਾ।
ਹਾਂਜੀ ਹਾਂਜੀ ਹਾਂਜੀ, ਦੇਖੀ ਗੱਲ ਨਾ ਵੀਰੇ।
ਇਹਨਾਂ ਨੂੰ ਕੁਛ ਨਹੀਂ ਹੁੰਦਾ।
ਕਿਹੜੀ ਦਾ ਸੌਦਾ ਹੋਇਆ?
ਪਤਾ ਹੀ ਨਹੀਂ ਹਲੇ ਲੱਗ ਰਿਹਾ।
ਪਹਿਲਾਂ ਕਹਿੰਦੇ ਵੀ ਇੱਕ 3500 ਮੰਗ ਲਿਆ ਕਹਿੰਦੇ।
ਉਹ ਵਿਚਾਰਾ ਪਹਿਲਾਂ ਨੂੰ ਦੱਸਦਾ ਉਹ 35,000 ਰੁਪਏ, ਉਹ ਮੇਰੇ ਕੋਲ ਵੀਡੀਓ ਹੈਗੀ ਹੈ।
ਆ ਪੈਸੇ ਦੇ ਮੇਰੇ। ਹੈਲੋ।
ਬੱਬੂ ਵਿੱਚ ਕਹਿੰਦਾ।
ਚਲੋ ਓਏ ਬਸ ਬਹੁਤ।
ਚੱਲੇ ਵਿੱਕੀ ਬਾਗ ਚਲੋ ਵੀਰੇ।
ਆਦੀ ਆਦੇ ਖੜਾ ਮੈਂ, ਆਦੇ ਵੀਡੀਓ ਬਣਾਈ ਜਾਂਦਾ ਉੱਥੇ, ਇੱਥੇ ਉਤਲੀ ਗਲੀ ਚ ਉੱਤੇ।
ਉਤਲੀ ਗਲੀ ਚ ਉੱਤੇ।
ਆਦੀ ਉੱਤੇ ਆ ਕਾਲੀ ਗੱਡੀ ਲਵੇ ਆ, ਜਿੱਥੇ ਦਵਾਈਆਂ ਵੇਚਦਾ ਤੇ ਬਰੋਬਰ ਦਵਾਈਆਂ ਵੇਚਦਾ ਬੰਦਾ ਉੱਤੇ ਜੰਮੂ ਦੇ ਲਵੇ।
ਲਓ ਜੀ, ਦੇਖ ਲਓ ਜਿਨ੍ਹਾਂ ਦਾ 8 ਲੱਖ ਦਾ ਸੌਦਾ ਹੋ ਰਿਹਾ ਤੇ ਵੀਡੀਓ ਵਿੱਚ ਦੇਖ ਲਓ ਚੰਗੀ ਤਰ੍ਹਾਂ, ਕਿਤੇ ਕੱਲ੍ਹ ਨੂੰ ਕਹਿ ਦੋ ਵੀ ਵੀਡੀਓ ਵਿੱਚ ਦਿਖਾ ਨਹੀਂ ਰਹੇ ਤੇ ਤੁਸੀਂ ਬਈ। ਆਹ ਦੇਖੋ, ਸਾਰੀਆਂ ਬੱਕਰੀਆਂ ਹੈਗੀਆਂ ਨੇ, 28 ਬੱਕਰੀਆਂ ਇਹ। 28 ਬੱਕਰੀਆਂ ਦਾ ਸੌਦਾ ਹੋਇਆ ਤੀ 8 ਲੱਖ ਵਿੱਚ। ਤੁਸੀਂ ਲਾ ਲਓ ਹਿਸਾਬ ਕਿੰਨੇ ਰੁਪਏ ਬੱਕਰੀ ਪਏਗੀ।
ਉਹ ਜਿੱਥੇ ਆ ਕਸ਼ਮੀਰੀ ਜਿਹਾ ਬੈਠਾ ਤਾਂ ਉੱਤੇ ਉਰਲੇ ਪਾਸੇ ਖੜਿਆ।